ਸ਼ਹੀਦ ਧੰਨਾ ਸਿੰਘ ਬੱਬਰ, ਜਿਸ ਨੂੰ ਧੰਨਾ ਸਿੰਘ ਬਹਿਬਲਪੁਰ ਵੀ ਕਿਹਾ ਜਾਂਦਾ ਹੈ, ਭਾਰਤ ਦੀ ਆਜ਼ਾਦੀ ਦੀ ਲੜਾਈ ਵਿੱਚ ਬੱਬਰ ਅਕਾਲੀ ਲਹਿਰ ਦੇ ਇੱਕ ਬਹਾਦਰ ਅਤੇ ਸਿਰਲੱਥ ਸੂਰਮੇ ਸਨ। ਉਹ ਅਠਾਰਾਂ ਸੌ ਅਠਾਸੀ ਵਿੱਚ ਜਨਮੇ, ਜ਼ਿਲ੍ਹਾ ਹੁਸ਼ਿਆਰਪੁਰ ਦੇ ਬਹਿਬਲਪੁਰ ਪਿੰਡ ਨਾਲ ਸੰਬੰਧ ਰੱਖਦੇ ਸਨ। ਉਹ ਅੰਮ੍ਰਿਤਧਾਰੀ ਸਿੱਖ ਸਨ ਅਤੇ ਉਹਨਾਂ ਬ੍ਰਿਟਿਸ਼ ਰਾਜ ਦੇ ਖਿਲਾਫ ਬੱਬਰ ਅਕਾਲੀ ਅੰਦੋਲਨ ਵਿੱਚ ਸਰਗਰਮ ਭੂਮਿਕਾ ਨਿਭਾਈ। ਬੱਬਰ ਧੰਨਾ ਸਿੰਘ ਜੀ ਕਰਮ ਸਿੰਘ ਦੌਲਤਪੁਰ ਵਰਗੇ ਆਗੂਆਂ ਤੋਂ ਪ੍ਰੇਰਣਾ ਲੈ ਕੇ ਇਸ ਲਹਿਰ ਵਿੱਚ ਸ਼ਾਮਿਲ ਹੋਏ। ਉਹ ਅੰਗਰੇਜ਼ਾਂ ਦੇ ਪਿੱਠੂਆਂ ਨੂੰ ਸਜ਼ਾ ਦੇਣ ਵਿੱਚ ਅੱਗੇ ਰਹੇ, ਜਿਵੇਂ ਲੰਬੜਦਾਰ, ਪਟਵਾਰੀ, ਜੈਲਦਾਰ। ਉਹਨਾਂ ਨੇ ਕਈ ਅਜਿਹੇ ਲੋਕਾਂ ਨੂੰ ਸਜ਼ਾ ਦਿੱਤੀ ਜੋ ਬ੍ਰਿਟਿਸ਼ ਸਰਕਾਰ ਦੇ ਗੁਪਤਚਰ ਅਤੇ ਜ਼ੁਲਮ ਦੇ ਸਹਾਇਕ ਸਨ। ਬੱਬਰ ਅਕਾਲੀਆਂ ਵਿੱਚ ਇੱਕ ਵਾਰ ਫੈਸਲਾ ਲਿਆ ਗਿਆ ਕਿ ਕੁਝ ਵੱਡੇ ਕਤਲਾਂ ਦੀ ਜ਼ਿੰਮੇਵਾਰੀ ਸਿਰਫ ਤਿੰਨ ਸਿੰਘ ਆਪਣੇ ਸਿਰ ਲੈਣਗੇ, ਤਾਂ ਜੋ ਬਾਕੀ ਜਥੇ ਨੂੰ ਬਚਾਇਆ ਜਾ ਸਕੇ। ਇਸ ਔਖੇ ਕੰਮ ਲਈ ਤਿੰਨ ਸੂਰਮੇ ਅੱਗੇ ਆਏ: ਕਰਮ ਸਿੰਘ ਦੌਲਤਪੁਰ, ਧੰਨਾ ਸਿੰਘ ਬਹਿਬਲਪੁਰ ਅਤੇ ਉਦੇ ਸਿੰਘ। ਧੰਨਾ ਸਿੰਘ ਨੇ ਬਹਾਦਰੀ ਨਾਲ ਕਈ ਅੰਗਰੇਜ਼ ਅਫਸਰਾਂ ਅਤੇ ਉਹਨਾਂ ਦੇ ਸਹਿਯੋਗੀਆਂ ਨੂੰ ਸਜ਼ਾ ਦਿੱਤੀ। ਉਹ ਨਿਸ਼ਾਨੇਬਾਜ਼ੀ ਵਿੱਚ ਨਿਪੁੰਨ, ਦਲੇਰ ਅਤੇ ਗਰੀਬਾਂ ਦੇ ਹੱਕ ਲਈ ਲੜਨ ਵਾਲੇ ਸਨ। ਆਖਿਰ ਛੱਬੀ ਅਕਤੂਬਰ ਉੱਨੀ ਸੌ ਤੇਈ ਨੂੰ ਧੰਨਾ ਸਿੰਘ ਇੱਕ ਗੱਦਾਰ ਜਵਾਲਾ ਸਿੰਘ ਦੀ ਗੱਦਾਰੀ ਅਤੇ ਪੁਲਿਸ ਦੀ ਸਾਜ਼ਿਸ਼ ਨਾਲ ਹੁਸ਼ਿਆਰਪੁਰ ਦੇ ਇੱਕ ਪਿੰਡ ਵਿੱਚ ਫੜਿਆ ਗਿਆ। British police superintendent mister Horton ਅਤੇ ਉਸ ਦੀ ਟੀਮ ਸਬ ਇੰਸਪੈਕਟਰ ਗੁਲਜ਼ਾਰਾ ਸਿੰਘ ਸਮੇਤ ਉੱਥੇ ਪਹੁੰਚੀ। ਜਦੋਂ ਉਹਨਾਂ ਨੇ ਧੰਨਾ ਸਿੰਘ ਨੂੰ ਗ੍ਰਿਫਤਾਰ ਕਰਕੇ ਅੱਖਾਂ ਤੇ ਰੁਮਾਲ ਬੰਨ੍ਹਣਾ ਸ਼ੁਰੂ ਕੀਤਾ, ਤਾਂ ਉਹ ਬੱਬਰ ਅਕਾਲੀਆਂ ਦੀ ਕਸਮ ਯਾਦ ਕਰਕੇ ਬੋਲੇ ਕਿ ਬੱਬਰ ਜਿਉਂਦੇ ਨਹੀਂ ਫੜੇ ਜਾਂਦੇ। ਉਹਨਾਂ ਨੇ ਆਪਣੀ ਕੂਹਣੀ ਆਪਣੇ ਪੇਟ ਵਿੱਚ ਮਾਰੀ, ਜਿੱਥੇ ਬੰਬ ਬੰਨ੍ਹਿਆ ਹੋਇਆ ਸੀ। ਬੰਬ ਫਟ ਗਿਆ। ਧੰਨਾ ਸਿੰਘ ਦਾ ਸਰੀਰ ਪੁਰਜ਼ਾ-ਪੁਰਜ਼ਾ ਹੋ ਗਿਆ। ਬ੍ਰਿਟਿਸ਼ ਅਫਸਰ ਮਿਸਟਰ ਹਾਰਟਨ ਸਮੇਤ ਸੱਤ ਪੁਲਸੀਏ ਮੌਕੇ ਤੇ ਮਾਰੇ ਗਏ। ਇਹ ਘਟਨਾ ਬੱਬਰ ਅਕਾਲੀ ਲਹਿਰ ਦੀ ਸਭ ਤੋਂ ਯਾਦਗਾਰੀ ਅਤੇ ਦਲੇਰੀ ਵਾਲੀ ਸ਼ਹਾਦਤ ਮੰਨੀ ਜਾਂਦੀ ਹੈ। ਧੰਨਾ ਸਿੰਘ ਬੱਬਰ ਅੱਜ ਵੀ ਸਿੱਖ ਇਤਿਹਾਸ ਵਿੱਚ ਅਜਿਹੇ ਸੂਰਮੇ ਵਜੋਂ ਯਾਦ ਕੀਤੇ ਜਾਂਦੇ ਹਨ, ਜਿਨ੍ਹਾਂ ਨੇ ਆਪਣੀ ਜਾਨ ਨਾਲੋਂ ਵੱਧ ਆਪਣੇ ਸਿਧਾਂਤ ਅਤੇ ਦੇਸ਼ ਨੂੰ ਉੱਚਾ ਰੱਖਿਆ। ਹੋਰ ਇਤਿਹਾਸ ਅਤੇ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਜੇ ਚੰਗਾ ਲੱਗਿਆ ਹੈ ਤਾਂ ਅੱਗੇ ਜ਼ਰੂਰ ਸ਼ੇਅਰ ਕਰੋ।